ਵੈਸੇ ਇੱਕ ਬੇਨਤੀ ਕਰਾਂ, ਚੋਣ ਕੋਈ ਵੀ ਹੋਵੇ ਵਿਵੇਕ ਦੇ ਵਿੱਚੋਂ ਕਰਿਆ ਕਰੋ। ਚੋਣ ਕੋਈ ਵੀ ਹੋਵੇ, ਉਹ ਭਾਵੇਂ ਪੋਲੀਟੀਕਲ ਲੀਡਰ ਦੀ ਹੋਵੇ, ਸੁਣਿਆ ਜੇ ਮੈਂ ਸਾਰੀ ਗੱਲ ਕਰ ਦਿੰਦਾ ਵਾਂ, ਉਹ ਭਾਵੇਂ ਧਾਰਮਿਕ ਆਗੂ ਦੀ ਹੋਵੇ ਤੇ ਭਾਵੇਂ ਸਾਡੇ ਗੁਰਦੁਆਰਾ ਮੈਨੇਜਮੈਂਟ ਦੀ ਹੋਵੇ। ਗੱਲਾਂ ਹੁਣ ਕਰਨ ਦੇ ਅੱਜ ਮੈਨੂੰ ਅੱਜ ਕੁਝ ਗੱਲਾਂ। ਸਾਡੀ ਕਮਾਲ ਦੀ ਗੱਲ ਪਤਾ ਕੀ ਹੈ, ਜੇ ਤੇ ਗ੍ਰੰਥੀ ਹੈ ਗੁਰੂ ਘਰ ਦੇ ਵਿੱਚ ਲਿਆਉਣਾ, ਰੱਖਣਾ ਨਹੀਂ ਮੈਂ ਕਹਿੰਦਾ ਹੁੰਦਾ, ਲਿਆਉਣਾ, ਤੇ ਉਹਦੇ ਤੇ ਕੋਈ ਪੈਮਾਨੇ ਨੇ ਆਪਣੇ ਬਣਾਏ ਹੋਏ। ਬਾਬਾ ਜੀ ਪਾਠ ਕਰ ਲੈਂਦੇ ਹੋ? ਹਾਂਜੀ। ਬਾਬਾ ਜੀ ਕਿੰਨੇ ਵਜੇ ਉੱਠਦੇ ਹੋ? ਹਾਂਜੀ ਇੰਨੇ ਵਜੇ। ਬਾਬਾ ਜੀ ਸੰਥਿਆ ਕਿੱਥੋਂ ਕੀਤੀ? ਇੱਥੋਂ ਕੀਤੀ। ਬਾਬਾ ਜੀ ਪਹਿਲਾਂ ਕਿੱਥੇ ਸੇਵਾਵਾਂ ਕੀਤੀਆਂ ਨੇ? ਇੱਥੇ ਦਿੱਤੀਆਂ ਨੇ। ਬਾਬਾ ਜੀ ਤੁਹਾਡਾ ਟੱਬਰ ਹੈ? ਹਾਂਜੀ ਹੈ ਜੀ, ਹਨਾ। ਪਰ ਜਦੋਂ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਚੁਣਨੀ ਹੁੰਦੀ ਹੈ, ਕਦੀ ਉਹਨੂੰ ਵੀ ਪੁੱਛੋ ਵੀ ਤੂੰ ਵੀ ਸਵੇਰੇ ਉੱਠਦਾ ਕਿ ਨਹੀਂ ਉੱਠਦਾ? ਬੋਲੋ ਬਈ, ਹੈ? ਉੱਥੇ ਧੱਕੇ ਕਿਉਂ ਚੱਲਦੇ ਆ? ਕੀ ਉੱਥੇ ਪੈਮਾਨੇ ਨਹੀਂ ਬਣਦੇ? ਉਹ ਵੀ ਤੇ ਪੈਮਾਨੇ ਚਾਹੀਦੇ ਨੇ ਨਾ। ਦੇਖੋ ਮੈਨੂੰ ਪਤਾ ਮੇਰੀਆਂ ਕਈਆਂ ਗੱਲਾਂ ਦਾ ਕਈ ਗੁੱਸਾ ਬਹੁਤ ਕਰ ਜਾਂਦੇ ਆ ਭਾਈ, ਪਰ ਭੈਣੋ ਮੈਂ ਨਾ ਅੰਦਰੋਂ ਬੋਲਣਾ ਚਾਹੁੰਦਾ। ਮੈਨੂੰ ਉਹ ਉਹ ਨਹੀਂ ਲੱਗਦਾ ਵੀ ਮੈਨੂੰ ਕੋਈ ਦੁਬਾਰਾ ਸੱਦੇ ਜਾਂ ਨਾ ਸੱਦੇ, ਮੈਨੂੰ ਪ੍ਰੋਗਰਾਮ ਪਵੇ ਕਿ ਨਾ ਪਵੇ। ਮੈਨੂੰ ਲੱਗਦਾ ਵੀ ਜੇ ਉਹ ਅੰਦਰ ਚੱਲਦਾ ਪਿਆ ਨਾ, ਉਹ ਬਾਹਰ ਡਿਲੀਵਰ ਕਰਨਾ ਚਾਹੀਦਾ। ਜੇ ਗ੍ਰੰਥੀ ਸਿੰਘ ਤੇ ਪੈਮਾਨਾ ਹੈ ਤੇ ਮੈਨੇਜਮੈਂਟ ਕਮੇਟੀ ਦੇ ਵਿੱਚ ਪੈਮਾਨਾ ਚਾਹੀਦਾ ਨਾ ਵੀ ਭਾਈ ਅੰਮ੍ਰਿਤਧਾਰੀ ਹੈ, ਇਹ ਗੁਰੂ ਘਰ ਨੂੰ ਸਮਾਂ ਦੇ ਸਕਦਾ। ਜੇ ਦੋ ਦਿਨ ਗ੍ਰੰਥੀ ਸਿੰਘ ਨੇ ਛੁੱਟੀ ਤੇ ਜਾਣਾ ਹੋਵੇ ਤੇ ਮਗਰੋਂ ਪ੍ਰਬੰਧਕ ਕਮੇਟੀ ਸਾਂਭ ਸਕਦੀ ਹੈ? ਬੋਲੋ ਬਈ। ਜੇ ਪੱਕੀ ਗ੍ਰੰਥੀ ਦੀ ਛੁੱਟੀ ਕਰਨੀ ਹੋਵੇ ਤੇ ਮਿੰਟ 'ਚ ਕਰ ਦਿੰਦੇ ਆ, ਜੇ ਦੋ ਦਿਨ ਗ੍ਰੰਥੀ ਨੇ ਛੁੱਟੀ ਜਾਣਾ ਹੋਵੇ ਤੇ ਪਿੰਡ ਸਾਰੇ ਦੇ ਭਾਅ ਦੀ ਬਣੀ ਹੁੰਦੀ ਏ, ਹਾਏ ਬਾਬਾ ਮਗਰ ਛੱਡ ਕੇ ਕਿਹਨੂੰ ਚੱਲੇ ਆ? ਬੋਲੋ ਬਈ। ਕੀ ਗੱਲ ਤੁਹਾਡੇ ਪੂਰੇ ਪਿੰਡ ਦੇ ਵਿੱਚੋਂ ਕੋਈ ਹੁਕਮਨਾਮਾ ਨਹੀਂ ਲੈ ਸਕਦਾ, ਰਹਿਰਾਸ ਸਾਹਿਬ ਨਹੀਂ ਕਰ ਸਕਦਾ, ਅਰਦਾਸ ਨਹੀਂ ਕਰ ਸਕਦਾ? ਬੋਲੋ ਭਾਈ, ਸੱਚ ਹੈ ਭੈਣੋ ਕਿ ਨਹੀਂ? ਗ੍ਰੰਥੀ ਸਿੰਘ ਨੇ ਦੋ ਦਿਨਾਂ ਦੀ ਛੁੱਟੀ ਤੇ ਜਾਣਾ ਹੋਵੇ ਨਾ ਤੇ ਪਿੰਡ ਦੇ ਭਾਅ ਦੀ ਬਣੀ ਹੁੰਦੀ, ਬਾਬਾ ਮਗਰੋਂ ਛੱਡ ਕੇ ਕਿਹਨੂੰ ਚੱਲਿਆ? ਬਾਬਾ ਚਾਬੀ ਦੇ ਕੇ ਜਾਈ, ਸਵੇਰੇ ਗੁਰਦੁਆਰਾ ਖੋਲ ਦੇਵੇ। ਬੋਲੋ ਭਾਈ, ਕੀ ਸਾਨੂੰ ਇੰਨਾ ਕੌਨਫੀਡੈਂਸ ਨਹੀਂ? ਬਾਬਾ ਜੀ ਦੋ ਦਿਨ ਚੱਲੇ ਹੋ, ਦੂਰ ਜਾਣਾ ਹੈ, ਬਾਬਾ ਜੀ ਕਾਹਲ ਨਾ ਪਾਇਆ ਜੇ, ਭਾਵੇਂ ਤੀਜੇ ਦਿਨ ਆ ਜਿਆ ਜੇ, ਚਿੰਤਾ ਨਾ ਕਰਿਆ ਜੇ ਬਾਬਾ ਜੀ, ਸਵੇਰੇ ਮਹਾਰਾਜ ਦਾ ਪ੍ਰਕਾਸ਼ ਭੈ ਭਾਵਨੀ ਦੇ ਵਿੱਚ ਕਰਾਂਗੇ, ਸੇਵਾ ਕਰਾਂਗੇ, ਦੇਗ ਤਿਆਰ ਕਰਾਂਗੇ, ਸ਼ਾਮ ਨੂੰ ਵੀ ਬਾਬਾ ਜੀ ਇਸੇ ਪ੍ਰਕਾਰ ਅਸੀਂ ਰਹਿਰਾਸ ਸਾਹਿਬ ਕਰਾਂਗੇ, ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ। ਤੇ ਗ੍ਰੰਥੀ ਸਿੰਘ ਦਾ ਵੀ ਫਰਜ਼ ਬਣਦਾ ਵੀ ਜਿਸ ਪਿੰਡ ਦੇ ਵਿੱਚ ਆਏ ਆ, ਚਾਰ ਬੱਚਿਆਂ ਨੂੰ ਘੱਟੋ ਘੱਟ ਚਾਰ ਪੰਜ ਦਸ ਜਿੰਨੇ ਮਰਜ਼ੀ ਹਨਾ, ਚਾਰ ਕੁ ਨਿਆਣਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ, ਅਰਦਾਸ, ਹੁਕਮਨਾਮੇ ਉਹ ਵੀ ਸਿਖਾਉਣ। ਬੋਲੋ ਭਾਈ, ਸਹਿਮਤ ਹੋ ਇਸ ਗੱਲ ਦੇ ਨਾਲ ਕਿ ਨਹੀਂ? ਪੈਮਾਨੇ ਤੇ ਹੋਣੇ ਚਾਹੀਦੇ ਨੇ ਨਾ। ਚੋਣ ਕਿਸੇ ਵੀ ਚੀਜ਼ ਦੀ ਹੈ, ਮੈਂ ਕਹਿੰਦਾ ਚੋਣ ਬੜੇ ਵਿਵੇਕ ਦੇ ਵਿੱਚੋਂ ਕਰਨੀ ਪੈਣੀ। ਚੋਣ ਕੱਲੀ ਇਹ ਨਹੀਂ ਵੀ ਮੈਂ ਧੀ ਦਾ ਰਿਸ਼ਤਾ ਕਰਨਾ ਤੇ ਚੋਣ, ਹੈਨਾ, ਨਹੀਂ, ਸਮਾਜਿਕ ਚੋਣ, ਧਾਰਮਿਕ ਚੋਣ, ਸਾਡੀ ਚੋਣ ਕਿਹੋ ਜਿਹੀ?